ਕਿ ਜੋ ਪ੍ਰਮਾਤਮਾ ਨੇ ਇੱਕ ਮਾਰ ਪਾਈ ਹੜ੍ਹਾਂ ਦੀ, ਅੱਜ ਉਹਦੇ ਮੁਆਵਜ਼ਾ ਦੇਣ ਦੇ ਰੂਪ ਦੇ ਵਿੱਚ ਮਿਲੇ ਆ। ਆਪਦੇ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਦੇ ਹੋ ਤੇ ਫਿਰ ਜੇ ਉਹਤੇ ਕੁਦਰਤ ਦੀ ਮਾਰ ਪੈ ਜੇ, ਜ਼ੋਰ ਚਾਹੇ ਕਿਸੇ ਦਾ ਨਹੀਂ ਚੱਲਦਾ, ਪਰ ਜਿਵੇਂ ਕਹਿੰਦੇ ਨੇ ਕਿ ਤੇਰਾ ਭਾਣਾ ਮੀਠਾ ਲਾਗੇ, ਜਦੋਂ ਬੱਚਿਆਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਦਾ ਨੁਕਸਾਨ ਕੁਦਰਤ ਕਰ ਦੇ ਤੇ ਉਹ ਨੁਕਸਾਨ ਕੋਈ ਚੈੱਕਾਂ ਨਾਲ ਚਾਹੇ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਮੈਂ ਕਿਉਂਕਿ ਤੁਹਾਡੀ ਮਿਹਨਤ ਵਡਮੁੱਲੀ ਹੈ, ਅਣਮੁੱਲੀ ਹੈ ਤੁਹਾਡੀ ਮਿਹਨਤ, ਪਰ ਜਦੋਂ ਜ਼ੋਰ ਨਹੀਂ ਚੱਲਦਾ ਤੇ ਫਿਰ ਤੇ ਸਰਕਾਰ ਦਾ ਫਰਜ਼ ਬਣ ਜਾਂਦਾ ਹੈ ਕਿ ਉਹਨਾਂ ਦੇ ਨਾਲ ਪਹਿਲੇ ਕਦਮ ਤੇ ਹੀ ਉਹਨਾਂ ਦੇ ਨਾਲ ਮੂਹਰੇ ਹੋ ਕੇ ਖੜ੍ਹੇ। ਪਹਿਲਾਂ ਕੀ ਹੁੰਦਾ ਸੀਗਾ, ਸਾਲਾਂ ਬੱਧੀ ਨਿਕਲ ਜਾਂਦੇ ਸੀਗੇ ਕਿ ਜੀ ਮੁਆਵਜ਼ਾ ਨਹੀਂ ਮਿਲਿਆ ਹੈਗਾ ਖਰਾਬੇ ਦਾ। ਆ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 30-32 ਕੇਂਦਰ ਦੇ ਵਜ਼ੀਰ ਨੇ ਜਿਹੜੇ ਉਹਨਾਂ ਦੇ, BJP ਵਾਲਿਆਂ ਦੇ, ਉਹ ਆ ਕੇ ਗਏ। ਆਉਂਦੇ ਸੀ ਤੇ ਇੱਥੋਂ ਕੱਲੀਆਂ ਗੱਲਾਂ ਕਰਕੇ, ਬਿਆਨਬਾਜ਼ੀ ਕਰਕੇ ਪੰਜਾਬ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਭੰਡ ਕੇ ਮੁੜ ਜਾਂਦੇ ਸੀਗੇ, ਇੱਥੇ ਫੋਟੋ ਖਿਚਾ ਕੇ ਮੁੜ ਜਾਂਦੇ ਸੀਗੇ। ਪ੍ਰਧਾਨ ਮੰਤਰੀ ਸਾਹਿਬ ਵੀ ਆਏ, ਆ ਕੇ ਇਹ ਜਦੋਂ ਦਿੱਲੀ ਵਾਪਸ ਗਏ, ਕਹਿੰਦੇ ਜੀ 1600 ਕਰੋੜ ਦਾ ਪੈਕੇਜ ਦੇਤਾ। ਹੁਣ ਤੁਸੀਂ ਯਕੀਨ ਕਰੋਗੇ ਕਿ 1600 ਕਰੋੜ ਦੇ ਵਿੱਚੋਂ 805 ਕਰੋੜ ਰੁਪਇਆ ਤਾਂ ਮੇਰੇ ਵੀਰੋ ਉਹੀ ਹੈ ਕਿ ਜਿਹੜਾ ਹੜ੍ਹ ਆਉਂਦੇ ਨਾ ਆਉਂਦੇ, ਨੁਕਸਾਨ ਹੁੰਦਾ ਨਾ ਹੁੰਦਾ, ਉਹਦੇ ਵਿੱਚ SDRF ਦਾ ਜਿਹੜਾ ਪੈਸਾ ਹੈ ਉਹ ਵੀ ਵਿੱਚ ਹੀ ਪਾਤਾ। ਉਹਦੇ ਜਿਹੜਾ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਪੈਸਾ ਜਿਹੜਾ ਹੜ੍ਹ ਨਾ ਆਉਣ ਦੀ ਸੂਰਤ ਦੇ ਵਿੱਚ ਵੀ ਆਉਣਾ ਸੀਗਾ, ਉਹ ਵੀ ਵਿੱਚ ਹੀ ਗਿਣਤਾ। 170 ਕਰੋੜ ਰੁਪਏ ਜਿਹੜੇ ਨੈਸ਼ਨਲ ਹਾਈਵੇ ਦੇ ਪਹਿਲਾਂ ਦੀ ਸੈਂਕਸ਼ਨ ਹੋਏ ਪਏ ਸੀ 4 ਮਹੀਨਿਆਂ ਦੇ, ਉਹ ਵੀ ਵਿੱਚੇ ਗਿਣਤੇ ਤੇ ਆ ਕੇ ਗੱਲਾਂ ਐ ਵੱਡੀਆਂ ਵੱਡੀਆਂ ਕਰ ਜਾਂਦੇ ਨੇ। ਤੇ ਇਹ ਇਸੇ ਗੱਲ ਦੀ ਲੜਾਈ ਹੈ ਜਿਹੜੀ ਉਹ ਸਾਡੀ ਉਹਨਾਂ ਨਾਲ ਚੱਲ ਰਹੀ ਹੈ ਕਿ ਤੁਸੀਂ ਪੰਜਾਬ ਉਹ ਸੂਬਾ ਹੈ, ਉਹ ਕਿਸਾਨ ਹੈ ਪੰਜਾਬ ਦਾ, ਜਿਹਨੇ ਜਦੋਂ ਦੇਸ਼ ਭੁੱਖਾ ਮਰਦਾ ਸੀਗਾ, ਉਸ ਸਮੇਂ ਸਾਰੇ ਮੁਲਕ ਦਾ ਢਿੱਡ ਹੈ ਜਿਹੜਾ ਉਹ ਭਰਿਆ। ਤੇ ਜਦੋਂ ਪੰਜਾਬ ਦੀ ਬਾਂਹ ਫੜਨ ਦੀ ਵਾਰੀ ਆਉਂਦੀ ਹੈ, ਉਦੋਂ ਕੇਂਦਰ ਸਰਕਾਰਾਂ ਚਾਹੇ ਜਿਹਦੀਆਂ ਮਰਜ਼ੀ ਪਿਛਲੇ ਸਮੇਂ 'ਚ ਰਹੀਆਂ ਨੇ ਤੇ ਚਾਹੇ ਅੱਜ ਨੇ, ਉਹ ਪਿੱਠ ਦਿਖਾ ਜਾਂਦੀਆਂ ਨੇ। ਤੇ ਇਹ ਪਹਿਲੀ ਵਾਰੀ ਹੋਇਆ ਕਿ ਹਜੇ ਚੱਲ ਰਿਹਾ ਸੀਗਾ ਹੜ੍ਹਾਂ ਦਾ ਦੌਰ, ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਦੀਆਂ ਜਾਨਾਂ ਗਈਆਂ, ਕਿਉਂਕਿ ਜ਼ਮੀਨਾਂ ਦਾ, ਘਰਾਂ ਦਾ, ਬਾਕੀਆਂ ਦਾ ਤਾਂ ਜਦੋਂ ਗਰਦੌਰੀ ਹੋਊਗੀ, ਅਸੈਸਮੈਂਟ ਹੋਊਗੀ, ਫੇਰ ਹੀ ਕੰਮ ਚੱਲੂਗਾ। ਜਿਨ੍ਹਾਂ ਲੋਕਾਂ ਦੀਆਂ ਜਿਵੇਂ ਜਿਵੇਂ ਜਾਨਾਂ ਜਾਂਦੀਆਂ ਗਈਆਂ, ਤਕਰੀਬਨ 60 ਦੇ ਕਰੀਬ, ਤੇ ਉਹਨਾਂ ਦਿਨਾਂ ਦੇ ਦੌਰਾਨ ਹੀ ਉਹਨਾਂ ਘਰਾਂ ਦੇ ਵਿੱਚ ਜੋ ਸਰਕਾਰ ਵੱਲੋਂ ਜ਼ਿੰਮੇਵਾਰੀ ਬਣਦੀ ਸੀ ਮੁਆਵਜ਼ਾ, ਉਹ ਉਹਨਾਂ ਘਰਾਂ ਦੇ ਵਿੱਚ ਨਾਲ ਦੀ ਨਾਲ ਪਹੁੰਚਦਾ ਕਰ ਦਿੱਤਾ। ਤੇ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਸਾਰੇ ਦਾ ਸਾਰਾ ਪੰਜਾਬ ਹੈ, ਚਾਹੇ ਕਿਸੇ ਦਾ ਲੱਖ ਦਾ ਨੁਕਸਾਨ ਹੋਇਆ, ਚਾਹੇ ਕੱਖ ਦਾ ਨੁਕਸਾਨ ਹੋਇਆ, ਜੋ ਹੋਇਆ, ਸਰਕਾਰ ਨੇ ਉਹਨਾਂ ਘਰਾਂ ਤੱਕ, ਉਹਨਾਂ ਪਰਿਵਾਰਾਂ ਤੱਕ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਮੁਆਵਜ਼ਾ ਜਿਹੜਾ ਉਹ ਪਹੁੰਚਾ ਦੇਣਾ। ਤੇ ਉਸੇ ਲੜੀ ਦੇ ਵਿੱਚ ਅੱਜ ਆਪਣੇ ਬਨੂੜ ਦੇ ਤਕਰੀਬਨ 30 ਪਰਿਵਾਰ ਨੇ, ਤਕਰੀਬਨ 41.5 ਲੱਖ ਰੁਪਏ ਜਿਹੜਾ ਉਹ ਵੰਡਣ ਜਾ ਰਹੇ ਹਾਂ।